ਮੈਰਿਜ ਪੈਲੇਸ ਦੇ ਵਿੱਚ ਲਾੜੀ ਦਾ ਪਰਿਵਾਰ ਉਡੀਕਦਾ ਰਿਹਾ ਬਰਾਤ, ਪਰ ਮੁੰਡੇ ਵਾਲੇ ਮੌਕੇ ਤੇ ਨਹੀਂ ਪਹੁੰਚੇ ਨੇ। ਤੇ ਆਹ ਦੇਖੋ, ਸਜਿਆ ਸਜਾਇਆ ਪੈਲੇਸ ਰਹਿ ਗਿਆ, ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ ਤੇ ਲੜਕੀ ਜਿਹੜੀ ਆ ਉਹ ਹੁਣ ਵਿਆਹ ਵਾਲਾ ਜੋੜਾ ਪਾ ਕੇ ਬੈਠੀ ਰਹੀ, ਪਰ ਆਖਰ ਬਰਾਤ ਪੈਲੇਸ ਦੇ ਕੋਲ ਪਹੁੰਚੀ ਨਹੀਂ। ਤੇ ਪੂਰੀ ਘਟਨਾ ਕੀ ਵਾਪਰੀ ਹੈ, ਕੀ ਕੁਝ ਜਾਣਕਾਰੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਦੱਸ ਦਈਏ ਕਿ ਗੁਰਦਾਸਪੁਰ ਦਾ ਇਹ ਪਰਿਵਾਰ ਹੈ ਜਿੱਥੇ ਕਿ ਮੁੰਡੇ ਵਾਲਿਆਂ ਦੇ ਇਹਨਾਂ ਦੇ ਨਾਲ ਵੱਡਾ ਧੋਖਾ ਕਰ ਦਿੱਤਾ ਹੈ। ਦਰਅਸਲ ਇਹ ਇੱਕ ਦਿਨ ਪਹਿਲਾਂ ਪਰਿਵਾਰ ਜੋ ਹੈ ਸ਼ਗਨ ਪਾਉਣ ਮੁੰਡੇ ਦੇ ਘਰ ਗਿਆ ਸੀ, ਜਿਸ ਤੋਂ ਬਾਅਦ ਮੁੰਡੇ ਦੇ ਘਰ ਜਦੋਂ ਇਹ ਪਰਿਵਾਰ ਗਿਆ ਤੇ ਉੱਥੇ ਇੱਕ ਲੜਕੀ ਆਂਦੀ ਹੈ। ਤਾਂ ਲੜਕੀ ਜਦੋਂ ਆਂਦੀ ਹੈ ਤਾਂ ਉਹ ਆ ਕੇ ਮੁੰਡੇ ਦੇ ਮੂੰਹ ਤੇ ਥੱਪੜ ਮਾਰਦੀ ਔਰ ਕਹਿੰਦੀ ਹੈ ਕਿ ਇਸ ਦਾ ਮੇਰੇ ਨਾਲ ਪਹਿਲਾਂ ਵੀ ਵਿਆਹ ਹੋਇਆ ਸੀ। ਹਾਲਾਂਕਿ ਫਿਰ ਜਿਹੜੀ ਲੜਕੀ ਜਿਹੜੀ ਆਈ ਸੀਗੀ, ਉਹਨਾਂ ਨੇ ਸਾਰੀਆਂ ਚੀਜ਼ਾਂ ਦਾ ਖੁਲਾਸਾ ਕੀਤਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਸਨੇ ਇਸ ਲੜਕੇ ਨੇ ਉਸ ਲੜਕੀ ਦੇ ਨਾਲ ਅੰਗੇਜਮੈਂਟ ਕਰਾਈ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਕੱਠੇ ਹੋਏ ਸੀਗੇ ਔਰ ਉਸ ਤੋਂ ਬਾਅਦ ਹੁਣ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾਉਣ ਲੱਗਾ ਹੈ। ਕੈਨੇਡਾ ਤੋਂ ਇਹ ਮੁੰਡਾ ਆਉਂਦਾ ਹੈ, ਐਨ ਆਰ ਆਈ ਮੁੰਡਾ ਹੈ ਔਰ ਜਿਸਨੇ ਇੱਕ ਲੜਕੀ ਦੇ ਨਾਲ ਵੱਡੇ ਪੱਧਰ ਦੀ ਧੋਖਾਧੜੀ ਕੀਤੀ ਹੈ। ਪਰ ਉਸ ਵਕਤ ਲੜਕੇ ਵਾਲਿਆਂ ਨੇ ਕਿਹਾ ਸੀਗਾ ਕਿ ਆਪਾਂ ਉੱਥੇ ਆ ਕੇ ਗੱਲਬਾਤ ਕਰਾਂਗੇ, ਤੁਸੀਂ ਜਾਓ। ਸਹਿਮਤੀ ਜਿਹੜੀ ਦੋਨਾਂ ਪਰਿਵਾਰਾਂ ਦੀ ਬਣ ਗਈ ਤੇ ਅੱਜ ਪੈਲਸ ਜਿਹੜਾ ਉਹ ਸਜਿਆ ਸੀਗਾ, ਸਭ ਕੁਝ ਤਿਆਰੀਆਂ ਹੋਈਆਂ ਸੀਗੀਆਂ, ਲਾੜੀ ਜੋ ਹੈ ਜੋੜਾ ਪਾ ਕੇ ਤਿਆਰ ਬੈਠੀ ਸੀ, ਪਰ ਮੁੰਡੇ ਵਾਲਿਆਂ ਨੇ ਫੋਨ ਵੀ ਨਹੀਂ ਚੱਕਿਆ, ਫੋਨਾਂ ਨੂੰ ਬੰਦ ਕਰਕੇ ਔਰ ਉੱਥੋਂ ਦੀ ਸ਼ਾਇਦ ਉਹ ਕਿਤੇ ਫਰਾਰ ਹੋ ਗਏ ਨੇ, ਪਰ ਉਹ ਪੈਲਸ ਤੱਕ ਨਹੀਂ ਪਹੁੰਚੇ। ਤਾਂ ਇੱਥੇ ਲੜਕੀ ਦਾ ਪਰਿਵਾਰ ਬਾਰਾਤ ਨੂੰ ਉਡੀਕਦਾ ਰਿਹਾ, ਪਰ ਉਹਨਾਂ ਨਾਲ ਇੱਕ ਵੱਡਾ ਧੋਖਾ ਹੋ ਗਿਆ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਪਰਿਵਾਰਕ ਮੈਂਬਰ ਪੁਲਿਸ ਸਟੇਸ਼ਨ ਪਹੁੰਚਦੇ ਨੇ, ਪੁਲਿਸ ਦੇ ਕੋਲੋਂ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕਰਵਾਈ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੈਨੇਡਾ ਦਾ ਮੁੰਡਾ ਸੀ, ਐਨ ਆਰ ਆਈ ਮੁੰਡਾ, ਜਿਸਨੇ ਪਹਿਲਾਂ ਵੀ ਉਸ ਨਾਲ ਵਿਆਹ ਹੋਇਆ ਸੀ, ਲੜਕੀ ਨੇ ਖੁਲਾਸੇ ਕੀਤੇ ਉਸ ਦਿਨ ਤੇ ਉਸ ਤੋਂ ਬਾਅਦ ਫਿਰ ਵੀ ਪਰਿਵਾਰਾਂ ਦੀ ਰਜ਼ਾਮੰਦੀ ਹੋ ਗਈ, ਬਰਾਤ ਲੈ ਕੇ ਉਹਨਾਂ ਨੇ ਆਉਣਾ ਸੀ, ਵਿਸ਼ਵਾਸ ਦਵਾਇਆ ਸੀ, ਪਰ ਲਾੜੇ ਦਾ ਪਰਿਵਾਰ ਬਰਾਤ ਲੈ ਕੇ ਪਹੁੰਚਿਆ ਹੀ ਨਹੀਂ ਤੇ ਪੈਲਸ ਜਿਹੜਾ ਉਹ ਸਜਿਆ ਸਜਾਇਆ ਰਹਿ ਗਿਆ। ਸਭ ਕੁਝ ਉੱਥੇ ਤਿਆਰੀਆਂ ਹੋਈਆਂ ਸੀਗੀਆਂ, ਪਰ ਲੜਕੀ ਦੇ ਪਰਿਵਾਰ ਦੇ ਨਾਲ ਵੱਡਾ ਧੋਖਾ ਹੋ ਗਿਆ। ਤਾਂ ਹੁਣ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਲੜਕੇ ਦੇ ਨਾਲ ਜੋ ਲੜਕੀ ਦੇ ਪਰਿਵਾਰ ਨਾਲ ਜੋ ਘਟਨਾ ਵਾਪਰੀ ਹੈ, ਲੜਕੇ ਦੇ ਪਰਿਵਾਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਅਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਨੱਥ ਪਾਣੀ ਜ਼ਰੂਰੀ ਹੈ, ਕਿਉਂਕਿ ਇੱਕ ਬਾਪ ਨੇ ਆਪਣੀ ਧੀ ਦੇ ਵਿਆਹ ਦੇ ਲਈ ਕਰਜ਼ੇ ਵੀ ਚੱਕੇ ਹੁੰਦੇ ਨੇ, ਬਹੁਤ ਸਾਰੀਆਂ ਉਮੀਦਾਂ ਆਸਾਂ ਲਾਈਆਂ ਨੇ ਕਿ ਕੋਈ ਕਮੀ ਨਾ ਰਹਿ ਜਾਵੇ, ਲੜਕੀ ਨੂੰ ਮਿਹਣਾ ਨਾ ਸੁਣਨਾ ਪਵੇ, ਪਰ ਉਸ ਬਾਪ ਤੇ ਕੀ ਬੀਤੀ ਹੋਵੇਗੀ ਤੁਸੀਂ ਆਪ ਸੋਚ ਸਕਦੇ ਹੋ, ਉਸ ਲੜਕੀ ਤੇ ਕੀ ਬੀਤੀ ਹੋਵੇਗੀ ਜੋ ਬੈਠੀ ਹੋਈ ਹੈ ਲਾੜੇ ਦਾ ਇੰਤਜ਼ਾਰ ਕਰ ਰਹੀ ਹੈ, ਪਰ ਉਸ ਦਾ ਲਾੜਾ ਪਹੁੰਚਿਆ ਹੀ ਨਹੀਂ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਲੜਕੇ ਦਾ ਪਰਿਵਾਰ ਕਪੂਰਥਲਾ ਦਾ ਦੱਸਿਆ ਗਿਆ ਔਰ ਕਪੂਰਥਲਾ ਤੋਂ ਬਰਾਤ ਆਣੀ ਸੀ, ਪਰ ਉਹ ਪਹੁੰਚੇ ਹੀ ਨਹੀਂ ਤੇ ਉੱਥੇ ਸਭ ਕੁਝ ਧਰਿਆ ਧਰਾਇਆ ਰਹਿ ਗਿਆ। ਲਾੜੀ ਜਿਹੜੀ ਆ ਹੁਣ ਬੇਹੱਦ ਹੀ ਜ਼ਿਆਦਾ ਦੁੱਖ ਦੇ ਵਿੱਚ ਹੈ, ਮਾਪਿਆਂ ਤੇ ਵੀ ਇਹ ਇੱਕ ਬੇਹੱਦ ਵੱਡਾ ਦੁੱਖ ਦਾ ਪਹਾੜ ਟੁੱਟਿਆ, ਜਿੱਥੇ ਹੁਣ ਇੰਨਾ ਕਰਜ਼ਾ ਵੀ ਕਿਤੇ ਨਾ ਕਿਤੇ ਮਾਪਿਆਂ ਨੇ ਲਿਆ ਹੁੰਦਾ ਜਾਂ ਇੰਨਾ ਖਰਚਾ ਹੋਇਆ ਹੁੰਦਾ ਤੇ ਉਸ ਦੀ ਭਰਪਾਈ ਕੌਣ ਕਰੇਗਾ। ਤੇ ਹੁਣ ਇਹ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੁਸੀਂ ਜ਼ਰਾ ਇਸ ਖਬਰ ਨੂੰ ਧਿਆਨ ਨਾਲ ਸੁਣਿਓ ਤੇ ਇਸ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ ਤਾਂ ਕਿ ਹੋਰਾਂ ਲੋਕਾਂ ਦੇ ਨਾਲ ਅਜਿਹਾ ਕੁਝ ਨਾ ਹੋਵੇ, ਤਾਂ ਲੋਕ ਸਾਵਧਾਨ ਤੇ ਸੁਚੇਤ ਰਹਿਣ।